ਸੌਰਵ ਸਿੰਘ ਦਾ ਜੀ ਮੇਰਾ ਬੇਟਾ, ਚੌਦਾਂ ਸਾਲ ਦੀ ਉਮਰ ਸੀ ਜੀ। ਖੇਡਦੇ ਖੇਡਦੇ ਬਸ ਉਹ ਚਲੇ ਗਏ ਸੀ ਗਲੀ ਦੇ ਵਿੱਚ। ਉੱਥੇ ਦੇ ਅੱਠ ਵੱਜ ਕੇ ਪੰਜ ਮਿੰਟ ਤੇ ਬਲਾਸਟ ਹੋ ਗਿਆ ਤੇ ਬਹੁਤ ਚੀਕ ਚਿਹਾੜਾ, ਬੁਰਾ ਹਾਲ ਜੀ।
ਅਸੀਂ ਵੀ ਇਸੇ ਤਰ੍ਹਾਂ ਜੀ ਇੱਥੇ ਕਾਂਗਰਸ ਦੀ ਮੀਟਿੰਗ ਸੀਗੀ ਜੀ ਕੋਈ, ਅਸੀਂ ਆਏ ਸੀ ਵੀ ਤਕਰੀਬਨ ਅੱਠ ਕੁ ਵਜੇ ਦਾ ਟਾਈਮ ਸੀਗਾ ਜੀ। ਮਰੂਤੀ ਕਾਰ 'ਚ ਇੰਨਾ ਭੈੜਾ ਬਲਾਸਟ ਹੋਇਆ ਵੀ ਚਾਰੇ ਪਾਸੇ ਅੱਗ ਹੀ ਅੱਗ ਹੋ ਗਈ ਜੀ। ਸਰੀਰ ਕੰਮ ਦਾ ਨਹੀਂ ਰਿਹਾ ਤੇ ਤੇ ਉਦੋਂ ਦੁਖੀ ਗੱਲ ਇਹੀ ਹੈ ਜੀ, ਸਾਡੇ ਲਈ ਦੁੱਖ ਦੀ ਗੱਲ ਹੈ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਕੋਈ ਬੰਦੇ ਨਹੀਂ ਫੜੇ।
ਬਸ ਉਹ ਇਕੱਤੀ ਜਨਵਰੀ ਅਹ ਰਾਤ ਨੂੰ ਮੇਰੇ ਕੋਲੋਂ ਰੋਟੀ ਖਾ ਕੇ ਉਹ ਮੈਨੂੰ ਮਤਲਬ ਕਿ ਡੈਡੀ, ਮੈਂ ਪਾਪਾ ਕੋਲੇ ਚੱਲਿਆ। ਬਸ ਉਦੋਂ ਪੰਦਰਾਂ ਮਿੰਟ ਵੀਹ ਮਿੰਟਾਂ ਬਾਅਦ ਹੀ ਮਤਲਬ ਬਲਾਸਟ ਹੋ ਜਾਂਦਾ ਹੈ।
ਪਤਾ ਦੋਸ਼ੀ ਕੌਣ ਹੈ?
ਦੋਸ਼ੀ ਸਾਰਿਆਂ ਨੂੰ ਪਤਾ ਹੀ ਹੈ, ਸਾਰੀਆਂ ਸਰਕਾਰਾਂ ਨੂੰ ਪਤਾ ਹੀ ਦੋਸ਼ੀ ਕੌਣ ਨੇ, ਕੌਣ ਨਹੀਂ।
ਬਥੇਰੇ ਆ ਕੇ ਗੇੜੇ ਜੀ। ਇਹਨਾਂ ਵਿਚਾਰੇ ਪ੍ਰਧਾਨ ਜੀ ਸਾਡੇ ਮੇਲੇ ਵਰਗਾ ਇੰਨੀ ਇੱਥੇ ਜੱਦੋ ਜਹਿਦ ਕਰੀ ਹੈ, ਪਰ ਕਿਸੇ ਨੇ ਕੋਈ ਗੱਲ ਸੁਣੀ ਨਹੀਂ ਤੇ ਪੂਰੀ ਪਲੈਨਿੰਗ ਨਾਲ ਇਹ ਕੰਮ ਹੋਇਆ। ਗੱਡੀ ਉਹ ਐਂ ਦੱਸ ਦਿਨ ਮੈਂ ਸਾਰਾ ਦਿਨ ਹੀ ਨਾਲ ਤੁਰੀ ਫਿਰੀ।
ਲੋਕਾਂ ਨੇ ਇਸ ਗੱਲ ਦਾ ਬਹੁਤ ਦਰਦ ਮਨਾਇਆ। ਲੋਕਾਂ ਨੇ ਇਕੱਠੇ ਹੋ ਕੇ ਇਨਸਾਫ ਲੈਣ ਲਈ ਬਹੁਤ ਜਦੋਜਹਿਦ ਕੀਤੀ। ਇਸ ਸੰਘਰਸ਼ ਦੇ ਵਿੱਚ ਨਾ ਹਿੰਦੂ, ਨਾ ਸਿੱਖ, ਨਾ ਕੋਈ ਮੁਸਲਮ, ਮਤਲਬ ਹਰ ਇੱਕ ਨੇ ਆਪਣਾ ਆਪਣਾ ਯੋਗਦਾਨ ਪਾਇਆ, ਪਾਰਟੀਆਂ ਤੋਂ, ਧਰਮਾਂ ਤੋਂ, ਜਾਤਾਂ ਤੋਂ ਉੱਪਰ ਉੱਠ ਕੇ।
ਸੱਤ ਸਾਲ ਹੋ ਗਏ ਇਸ ਗੱਲ ਨੂੰ। ਅਸੀਂ ਵੀ ਇਨਸਾਫ ਨੂੰ ਤਰਸਦੇ ਹਾਂ ਜੀ ਕਿ ਕੋਈ ਨਾ ਕੋਈ ਜਿਨ੍ਹਾਂ ਨੇ ਇਹ ਕਾਰਨਾਮਾ ਕੀਤਾ, ਜਿਨ੍ਹਾਂ ਨੇ ਗਲਤੀ ਕੀਤੀ ਹੈ, ਇਹਨਾਂ ਨੂੰ ਘੱਟੋ ਘੱਟ ਅੰਦਰ ਤਾਂ ਭੇਜੋ ਉਹਨਾਂ ਨੂੰ।
ਕੇਤੀ ਮਾਰ ਪਈ ਕੁਰਲਾਣੈ, ਤੈਂ ਕੀ ਦਰਦ ਨਾ ਆਇਆ। ਇਹ ਮਾਸੂਮ ਬੱਚਿਆਂ ਦੇ ਮਾਪੇ ਆਪਣੇ ਕੋਲ ਬੈਠੇ ਹੋਏ ਔਰ ਕੀ ਮੰਗ ਕਰਦੇ ਆ? ਇਹ ਤੇ ਵੈਸੇ ਹੀ ਹੱਕ ਵਾ ਇਹਨਾਂ ਦਾ। ਇਹਨਾਂ ਦੇ ਬੱਚੇ ਦੁਨੀਆ ਤੋਂ ਗਏ ਔਰ ਬਹੁਤ ਭਿਆਨਕ ਤਰੀਕੇ ਦੇ ਨਾਲ ਉਹਨਾਂ ਦੀਆਂ ਮੌਤਾਂ ਹੋਈਆਂ। ਉਹ ਆਪਣੇ ਬੱਚਿਆਂ ਦੀਆਂ ਕਿਲਕਾਰੀਆਂ ਨੂੰ ਕਿਵੇਂ ਭੁੱਲਣਗੇ? ਸਰਕਾਰਾਂ ਜਿਹੜੀਆਂ ਇਨਸਾਫ ਦੇਣ ਦੀ ਬਜਾਏ ਦੋਸ਼ੀਆਂ ਨੂੰ ਬਚਾ ਰਹੀਆਂ ਵਾਂ, ਡੇਰਿਆਂ 'ਚ ਲੁਕਾ ਰਹੀਆਂ ਵਾਂ, ਕਿਉਂ ਲੁਕਾ ਰਹੀਆਂ? ਇਹ ਬੰਦੇ ਜਿਹੜੇ ਆ ਇਸ ਦੇਸ਼ ਦੇ ਨਾਗਰਿਕ ਨਹੀਂ, ਇਸ ਦੇਸ਼ ਦੇ ਸ਼ਹਿਰੀ ਨਹੀਂ? ਕਦੋਂ ਇਨਸਾਫ ਮਿਲਣਾ ਇਹਨਾਂ ਨੂੰ, ਕਦੋਂ ਨਿਆਂ ਮਿਲਣਾ? ਤਾਂ ਮੈਂ ਤੇ ਪਰਿਵਾਰਾਂ ਦੇ ਨਾਲ ਇਹੀ ਗੱਲ ਕਰ ਰਿਹਾ ਵੀ ਦੇਖੋ, ਇਨਸਾਫ ਤੇ ਹੋਊਗਾ, ਇਹ ਨਹੀਂ ਵੀ ਨਹੀਂ ਹੋਊਗਾ, ਦੇਰ ਸਵੇਰ ਹੋਊਗਾ। ਪਰ ਇਹਦੇ ਲਈ ਜਿਹੜੇ ਇਨਸਾਫ ਪਸੰਦ ਲੋਕ ਆ, ਉਹ ਕਿਸੇ ਵੀ ਧਰਮ ਦੇ ਹੋਣ, ਉਹਨਾਂ ਨੂੰ ਇਹਨਾਂ ਪਰਿਵਾਰਾਂ ਲਈ ਹੁਣ ਅੱਗੇ ਆਉਣਾ ਚਾਹੀਦਾ। ਅੱਜ ਇਹਨਾਂ ਦੇ ਨਾਲ ਹੋਇਆ ਸਤਾਰਾਂ ਚ, ਅੱਗੇ ਕਿਸੇ ਨਾਲ ਵੀ ਹੋ ਸਕਦਾ।
ਭਾਵੇਂ ਕਿ ਬਹੁਤੀਆਂ ਜਾਂਚ ਰਿਪੋਰਟਾਂ ਨੇ ਦੱਸਤਾ ਵੀ ਉਹ ਗੱਡੀ ਜਿਹੜੀ ਆ ਕਿਵੇਂ ਉਹ ਜਿਹੜਾ ਸਿਰਸੇ ਵਾਲਾ ਸਾਧ ਆ ਉਹਦੇ ਡੇਰੇ 'ਚ ਤਿਆਰ ਹੋਈ ਸੀ, ਪਰ ਇੱਥੇ ਆਪਾਂ ਦੇਖ ਰਹੇ ਹਾਂ ਵੀ ਕਿਵੇਂ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ। ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤਾਂ ਹਮੇਸ਼ਾ ਹੀ ਮਜ਼ਲੂਮਾਂ ਲਈ ਖੜਦਾ ਰਿਹਾ, ਅੱਜ ਵੀ ਖੜੂਗਾ। ਸ਼੍ਰੀ ਅਕਾਲ ਤਖਤ ਸਾਹਿਬ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਵਾ। ਤੇ ਅਸੀਂ ਇਹ ਮਜ਼ਲੂਮ ਪਰਿਵਾਰਾਂ ਦੇ ਲਈ ਜਿਹੜੀ ਵੀ ਜਦੋਜਹਿਦ ਕਰਨੀ ਪਈ ਕਰਾਂਗੇ। ਸਰਕਾਰਾਂ ਨੂੰ ਵੀ ਆ ਵੀ ਦੋਸ਼ੀ ਫੜੋ, ਉਹ ਜਿੱਥੇ ਮਰਜ਼ੀ ਰਹਿ ਰਹੇ ਹੋਣ। ਤੁਸੀਂ ਸੰਵਿਧਾਨ ਦੀ ਗੱਲ ਕਰਦੇ ਹੋ ਤੇ ਸੰਵਿਧਾਨ ਦੇ ਤਹਿਤ ਤੇ ਨਿਆਂ ਸਾਰਿਆਂ ਨੂੰ ਮਿਲਣਾ ਚਾਹੀਦਾ, ਜਿਹੜਾ ਤੁਹਾਡਾ ਹੀ ਸੰਵਿਧਾਨ ਆ। ਫਿਰ ਇਹਨਾਂ ਗਰੀਬਾਂ ਨੂੰ ਇਨਸਾਫ ਕਿਉਂ ਨਹੀਂ ਆ? ਇਹਨਾਂ ਮਜ਼ਲੂਮਾਂ ਨੂੰ ਇਨਸਾਫ ਕਿਉਂ ਨਹੀਂ? ਅਸੀਂ ਸਰਕਾਰਾਂ ਨੂੰ, ਕੋਈ ਵੀ ਸਰਕਾਰ ਉਹਨੂੰ ਤਾੜਨਾ ਕਰਦੇ ਆ, ਇਹਨਾਂ ਨੂੰ ਇਨਸਾਫ ਦਿਓ, ਨਿਆਂ ਦਿਓ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅਸੀਂ ਹਮੇਸ਼ਾ ਹੀ ਇਹਨਾਂ ਮਜ਼ਲੂਮ ਪਰਿਵਾਰਾਂ ਦੇ ਨਾਲ ਆ। ਪਰਤ ਕੇ ਦੁਬਾਰਾ ਆਉਣਾ ਪਵੇਗਾ, ਫੇਰ ਆਵਾਂਗੇ। ਇਹ ਗੱਲ ਓਨਾ ਚਿਰ ਤੱਕ ਚੱਲਦੀ ਰਹੂਗੀ ਜਿੰਨਾ ਚਿਰ ਤੱਕ ਇਹਨਾਂ ਮਜ਼ਲੂਮ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ। ਪੂਰੇ ਪੰਥ ਨੂੰ ਨਾਲ ਲੈ ਕੇ, ਪੂਰੇ ਪੰਜਾਬ ਨੂੰ ਨਾਲ ਲੈ ਕੇ ਇਹਨਾਂ ਦੇ ਇਨਸਾਫ ਲਈ ਆਪਾਂ ਆਵਾਜ਼ ਚੁੱਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।